ਫਲਿੱਪਕਾਰਟ, ਫਲਿੱਪਕਾਰਟ ਦੇ ਫਾਊਂਡਰ ਲਿਖੋ ਕੌਣ ਸੀ?
ਲਓ ਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਅਕੈਡਮੀ ਦੇ ਵਿੱਚ ਜੀਕੇ ਦੀ ਕਲਾਸ ਲੱਗ ਰਹੀ ਹੈ ਬਾਹਰ ਧੁੱਪਾਂ ਦੇ ਵਿੱਚ।
ਇਹ ਇੱਕ ਭਾਰਤੀ ਵਿਅਕਤੀ ਸੀ ਸਚਿਨ ਬੰਸਲ। ਸਚਿਨ ਬੰਸਲ ਐਂਡ ਸਚਿਨ ਬੰਸਲ ਐਂਡ ਵਿਨੀ ਬੰਸਲ।
ਬਸ ਮੌਸਮ ਜਲਦੀ ਹੀ ਚੇਂਜ ਹੋਣੇ ਵਾਲਾ ਹੈ, ਥੋੜ੍ਹੇ ਦਿਨ ਰਹਿ ਗਏ ਸਰਦੀ ਦੇ। ਤੇ
ਕੀ ਹੋ ਗਿਆ?
ਬੱਚਿਆਂ ਨੂੰ ਅੰਦਰ ਥੋੜ੍ਹੀ ਠੰਡ ਲੱਗ ਰਹੀ ਤਾਂ ਜੀਕੇ ਦੀ ਕਲਾਸ ਤੁਹਾਨੂੰ ਪਤਾ ਬਾਹਰ ਬੈਠ ਕੇ ਵੀ ਲੱਗ ਸਕਦੀ ਹੈ, ਬੱਚਿਆਂ ਨੇ ਲਿਖਣਾ ਹੀ ਹੁੰਦਾ।
ਸਚਿਨ ਬੰਸਲ, ਸਚਿਨ ਬੰਸਲ ਐਂਡ ਵਿਨੀ ਬੰਸਲ।
ਤੇ ਦੇਖੋ ਕਿੱਦਾਂ ਬੱਚੇ ਬੈਠ ਕੇ ਪੜ੍ਹਾਈ ਕਰਦੇ ਨੇ ਵੀਡੀਓ 'ਚ।
ਗੂਗਲ ਦੀ ਸਥਾਪਨਾ ਕਰਨ ਵਾਲੇ ਦੋ ਬੰਦੇ ਸੀ, ਉਹਨਾਂ ਦੇ ਨਾਂ ਲਿਖਾਂਗੇ। ਪਹਿਲਾ ਨਾਮ ਸੀ Larry Page, LARRY PAG, Larry Page. Larry Page Google ਨੂੰ ਫਾਊਂਡ ਕਰਨ ਵਾਲੇ ਦੋ ਪਰਸਨ ਸੀ। ਪਹਿਲਾ ਪਰਸਨ ਸੀ Larry Page and Sergey Brin, SERGEY। ਕਿਹੜਾ ਸੀ? ਸਰਗੀ ਬ੍ਰੇਨ, ਸਰਗੀ ਬ੍ਰੇਨ। ਪਹਿਲਾ person C Larry Page and second person ਸੀ ਕੀ ਲਿਖਾਇਆ?
Sergey
Sergey Brin, SERGY BRAIN। ਲਿਖ ਲਿਆ? ਇਹ ਦੋਵੇਂ ਪਰਸਨ ਫਰਾਂਸ ਤੋਂ ਬਿਲੋਂਗ ਕਰਦੇ ਸੀ। ਫਰਾਂਸ, ਫਰਾਂਸ ਦੀ ਰਾਜਧਾਨੀ ਕੀ ਹੈ?
ਪੈਰਿਸ।
ਕੀ ਹੈ? Paris. Very good. ਇਹਦਾ ਲਿਖੋ ਚੈਟਬੋਟ ਕੀ ਹੈ? ਚੈਟਬੋਟ ਸਭ ਨੂੰ ਪਤਾ ਕੀ ਹੁੰਦਾ? ਜਦੋਂ ਆਪਾਂ WhatsApp ਖੋਲਦੇ ਆ, Instagram ਖੋਲਦੇ ਆ, ਇੱਕ ਨੀਚੇ ਆਪਸ਼ਨ ਹੁੰਦੀ ਛੋਟੀ ਚੈਟਬੋਟ ਦੀ, ਜਿਹਦੇ ਤੇ ਲਿਖਿਆ ਹੁੰਦਾ ਬਰਡ, BARD, bird, ਵੱਡੇ ਵੱਡੇ ਅੱਖਰਾਂ 'ਚ ਬਰਡ। ਇਹਦੀ ਚੈਟਬੋਟ ਆਇਆ bird, BARD, BARD, bird, chatbot bird. ਇਹਦੀ ਚੈਟਬੋਟ ਆਇਆ ਬਰਡ ਆ। ਤੁਹਾਨੂੰ ਦਿਖਾਊਂਗਾ ਵੀ ਕਿੱਦਾਂ ਇੰਸਟਾਗ੍ਰਾਮ ਖੋਲਦਾ ਨਹੀਂ ਤੇ ਚੈਟਬੋਟ ਲਿਖਿਆ ਹੁੰਦਾ। ਤੁਸੀਂ ਕਦੇ ਪੜ੍ਹਿਆ ਹੀ ਨਹੀਂ ਤਾਂ ਸਭ ਨੂੰ ਪਤਾ ਲੱਗ ਗਿਆ। ਸੈਕਿੰਡ ਲਿਖੋ ਟਵਿੱਟਰ।
ਹਾਂਜੀ।
ਟਵਿੱਟਰ, ਸਭ ਨੂੰ ਪਤਾ ਟਵਿੱਟਰ ਕੀ ਹੁੰਦਾ?
Yes sir.
ਜਿਹਤੇ ਆਪਾਂ ਟਵੀਟ ਕਰਦੇ ਆ।
Yes sir.
Chatbot bird, Twitter.
ਹਾਂਜੀ।
ਟਵਿੱਟਰ ਦੇ ਫਾਊਂਡਰ ਲਿਖੋ ਕੌਣ ਨੇ?
ਦੱਸੋ sir.
Biz Stone, BIZ, Biz Stone. Biz Stone ਲਿਖ ਲਿਆ?
Yes sir.
ਇਹਦੇ ਚੇਅਰਮੈਨ ਕੌਣ ਨੇ? Chairman Elon Musk, Elon Musk. Biz Stone, BIZSTONE, Stone Twitter ਦੇ ਨੇ।
ਹੈਂ? ਹਾਂ, ਅਲੋਨ ਮਸਕ ਦੀ ਕਹਾਣੀ ਦੱਸਦਾ ਕੀ ਹੈ। ਹਾਂਜੀ, ਚੇਅਰਮੈਨ ਦਾ ਨਾਮ ਸੀ Elon Musk, ELONE, Elon Musk, MUSK। ਸਭ ਨੂੰ ਕਲੀਅਰ ਹੈ? Yes sir. Elon Musk, Elon Musk ਦੀ ਕੀ ਕਹਾਣੀ ਸੀ? ਉਹਨੇ ਇੱਕ ਬੰਦੇ ਨੂੰ ਕਿਹਾ ਕਿ ਟਵੀਟ ਕਰਨਾ, ਪਰ ਉਹ ਬੰਦੇ ਨੇ ਜਵਾਬ ਦਿੱਤਾ, ਕਹਿੰਦਾ ਤੇਰੀ ਹੈਸੀਅਤ ਨਹੀਂ ਹੈ। ਐਲੋਨ ਮਸਕ ਨੂੰ ਕਹੀ ਸੀ ਇਹ ਗੱਲ ਕਿਸੇ ਨੇ ਵੀ ਤੇਰੀ ਹੈਸੀਅਤ ਨਹੀਂ ਹੈ ਟਵੀਟ ਕਰਨ ਦੀ, ਪਰ ਉਦੋਂ ਇੱਕ ਠੇਲਾ ਲਾਉਂਦਾ ਸੀ ਇਹ। ਇਸ ਬੰਦੇ ਨੇ ਆਪਦੀ ਜੁੱਤ ਨੂੰ ਅੱਗੇ ਕਰਦੇ ਇਹਨੇ ਐਲੋਨ ਮਸਕ ਖਰੀਦ ਲਿਆ ਸੀ, ਇਹ ਜਿਹੜਾ ਟਵਿੱਟਰ ਸੀ ਉਹ ਖਰੀਦ ਲਿਆ ਸੀ। ਅੱਜ ਜਿਹੜਾ ਟਵਿੱਟਰ ਹੈ ਨਾ, ਇਸ ਬੰਦੇ ਦਾ ਹੈ, ਐਲੋਨ ਮਸਕ ਦਾ। ਹਾਂ, ਟੈਸਲਾ, ਇਹ ਟੈਸਲਾ ਗੱਡੀਆਂ ਬਣਾਉਂਦਾ। ਟੈਸਲਾ ਗੱਡੀਆਂ ਵੀ ਇਹਦੀਆਂ ਨੇ। ਟੈਸਲਾ ਗੱਡੀ ਦੇ ਸ਼ੋਰੂਮ 'ਚ ਕੰਮ ਕਰਨ ਲਈ ਮੈਕਸਿਮਮ 1000 ਬੰਦੇ ਦੀ ਲੋੜ ਪੈਂਦੀ ਹੈ, ਰੱਖਦੇ ਨੇ। ਪਰ ਪਹਿਲਾਂ ਇਹਦੇ ਵਿੱਚ 20 ਇੰਟਰਵਿਊ ਹੁੰਦੇ ਆ, 20 ਇੰਟਰਵਿਊ, 19 ਇੰਟਰਵਿਊ ਜਿਹੜੀਆਂ ਕੁੜੀਆਂ ਲੈਂਦੀਆਂ, 19 ਇੰਟਰਵਿਊ ਕੁੜੀਆਂ ਲੈਂਦੀਆਂ ਨੇ, ਪਰ ਜਿਹੜਾ 20ਵਾਂ ਇੰਟਰਵਿਊ ਹੈ ਨਾ, ਉਹ ਇਲੋਨ ਮਸਕ ਆਪ ਲੈਂਦਾ ਹੈ ਤੇ ਉਹ ਉਸ ਪਰਸਨ ਨੂੰ ਰੱਖਦਾ ਹੈ ਜਿਹੜੇ ਪਰਸਨ 'ਚ ਕਿਸੇ ਦੀ ਮਦਦ ਕਰਨ ਦੀ ਹੈਸੀਅਤ ਹੁੰਦੀ ਹੈ। ਆਪਦੇ ਵਾਸਤੇ ਕੰਮ ਨਹੀਂ ਕਰਦਾ ਕੋਈ, ਕਿਸੇ ਵਾਸਤੇ ਕੰਮ ਕਰਦਾ ਤਾਂ ਰੱਖਦਾ ਉਹ। ਲੱਗੀ ਸਮਝ ਸਭ ਨੂੰ? ਅੱਗੇ ਲਿਖੋ ਇੰਸਟਾਗ੍ਰਾਮ। ਇੰਸਟਾਗ੍ਰਾਮ, ਓਏ ਸਭ ਨੂੰ ਪਤਾ ਇੰਸਟਾਗ੍ਰਾਮ ਔਰ ਰੀਲਾਂ ਦੇਖਦੇ ਹੋ ਸਾਰੇ? ਬੰਦ ਕਰ ਦੋ ਦੇਖਣੀਆਂ।
ਸਿਰਫ ਆਪਣੀਆਂ ਦੇਖਣੀਆਂ ਨੇ।
ਆਪਣੀਆਂ ਦੇਖਣੀਆਂ ਸਿਰਫ। ਇੰਸਟਾਗ੍ਰਾਮ ਦੇ ਨੇ, ਇੰਸਟਾਗ੍ਰਾਮ ਫਾਊਂਡਰ ਲਿਖੋ ਕੌਣ ਨੇ? ਹਾਂਜੀ, ਮਾਰਕ ਚੇਂਜ ਹੋ ਗਏ, ਨਹੀਂ ਹੋਣੀ। ਮਾਰਕ ਜ਼ਕਰਬਰਗ ਫੇਸਬੁੱਕ ਦੇ ਨੇ। ਖਰੀਦਿਆ ਨਹੀਂ ਸੀ, ਫਿਰ ਉਹਨੇ ਖਰੀਦ ਲਿਆ ਸੀਗਾ। ਇੱਕ ਬੰਦਾ ਹੋਰ ਲਿਖੋ, ਨਾਲ ਲਿਖੋ, ਨਾਲ ਲਿਖੋ। ਇੰਸਟਾਗ੍ਰਾਮ ਦੇ ਕੌਣ ਨੇ? Kevin Systrom, Kevin Systrom, SYSTONE, Systrom, Kevin Systrom ਨੇ ਇੰਸਟਾਗ੍ਰਾਮ ਦੇ। ਕੈਵਿਨ ਸਿਸਟੋਨ, SYSTRON। ਸਭ ਨੂੰ ਕਲੀਅਰ ਹੈ? ਅੱਗੇ ਲਿਖੋ, ਸੀਈਓ ਕੌਣ ਨੇ ਇਹਦੇ? CEO Adam Mosseri, ADAM, Adam, MOSSERI, Adam Mosseri ਇਹਦੇ ਸੀਈਓ ਨੇ। ਸੀਈਓ ਦੀ ਮੈਕਸੀ ਮਸੂਰੀ। ਸਭ ਨੂੰ ਕਲੀਅਰ ਹੈ? Yes sir. ਲਿਖਾ ਦੇਣੇ ਸੀ ਫਰੋਮ। ਅੱਗੇ ਲਿਖੋ ਫੇਸਬੁੱਕ। ਫੇਸਬੁੱਕ ਹਾਂਜੀ ਸਰ, ਇੱਕ ਮਿੰਟ। ਅੱਗੇ ਲਿਖੋ, ਫੇਸਬੁੱਕ ਦੇ ਫਾਊਂਡਰ ਕੌਣ ਨੇ? ਦੇ ਫਾਊਂਡਰ ਨੇ, ਉਹਨੇ ਨਾਂ ਲਿਆ ਸੀ ਅੱਗੇ, ਕੀ ਨਾਂ ਲਿਆ ਸੀ? ਇੱਕ ਬੱਚੇ ਨੇ ਉਹ ਪੁੱਛੀ ਸੀ CEO ਦੀ full form, chief executive officer, chief executive officer. ਇਹ ਦਾਰ ਦੁਬਾਰਾ ਹੈ, ਐਗਜ਼ੀਕਿਊਟਿਵ ਆਫੀਸਰ। ਇਹਨੂੰ ਆਪਾਂ ਪੰਜਾਬੀ ਚ ਇਹੀ ਕਹਾਂਗੇ, ਚੀਫ ਐਗਜ਼ੀਕਿਊਟਿਵ।